ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਸ਼ਹਿਰ ਜੈਤੋ ਤੋਂ, ਬਾਜਾਖਾਨਾ ਰੋਡ ਦੇ ਉੱਤੇ ਬਾਈ ਦਾ ਘਰ ਹੈਗਾ ਤੇ ਵਪਾਰ ਦਾ ਕੰਮ ਆ ਤੇ ਬਾਈ ਕੋਲੇ ਨਾ ਕਾਫੀ ਨਗ ਹੁੰਦੇ ਆ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਵੀ ਬਾਈ ਕੋਲੇ ਦੋ ਸੂਈਆਂ ਸਵਾਈਆਂ ਤੇ ਇੱਕ ਗੱਬਣ ਵਹਿੜਾ ਤੇ ਬਾਕੀ ਦੋਸਤੋ ਵੱਛੀਆਂ ਹਮੇਸ਼ਾ ਹੀ ਬਾਈ ਕੋਲੇ ਹੁੰਦੀਆਂ, ਜਰਸੀ, ਐਚ ਐਫ ਸਾਰੇ ਨਗ ਹੀ ਹੁੰਦੇ ਆ। ਦੋਸਤੋ, ਜੇ ਗੱਲ ਕਰੀਏ ਜਰਸੀ ਲੈ ਲੈ ਭਾਵੇਂ ਦੀ ਕੋਈ ਐਚ ਐਫ ਲੈ ਲੈ। ਤੇ ਅੱਜ ਦੀ ਵੀਡੀਓ ਦੇ ਵਿੱਚ ਤਿੰਨ ਨਗ ਤਾਂ ਹੈਗੇ ਦੋਸਤੋ ਵੱਡੇ, ਜਿਹੜੀਆਂ ਕਿ ਦੋ ਸੂਈਆਂ ਸਵਾਈਆਂ, ਇੱਕ ਜਰਸੀ ਤੇ ਦੋ ਆਇਰਿਸ਼ ਰੰਗ ਦੇ ਵਿੱਚ ਹੈਗੀਆਂ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ ਜੀ?
ਹਾਂ, ਵਧੀਆ ਬਾਈ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਨਾਮ ਜਗਦੀਪ ਸਿੰਘ ਆ ਜੀ।
ਠੀਕ ਆ, ਜਗਦੀਪ ਸਿੰਘ।
ਹਾਂਜੀ।
ਠੀਕ ਆ ਬਾਈ ਜਗਦੀਪ, ਇੱਕ ਵਾਰੀ ਆਪਣਾ ਨੰਬਰ ਦੱਸ ਦੀ।
ਨੰਬਰ ਆਪਣਾ ਵੀਰੇ ਸਤਾਨਵੇਂ ਅੱਠ ਇੱਕ ਅੱਠ ਪੰਦਰਾਂ ਇੱਕ ਪੰਜਾਹ ਜੀ।
ਠੀਕ ਆ, ਤੇ ਐਡਰੈਸ ਸਮਝਾ ਦੀ ਬਾਈ, ਕਈ ਦੂਰ ਨੇੜੇ ਤੋਂ ਦਾ।
ਐਡਰੈਸ ਵੀਰੇ ਆਪਣਾ ਜੈਤੋ ਸ਼ਹਿਰ ਆ, ਜ਼ਿਲ੍ਹਾ ਫਰੀਦਕੋਟ ਆ।
ਠੀਕ ਆ।
ਤੇ ਜੈਤੋ ਅੱਗੇ ਬਾਜਾਖਾਨਾ ਰੋਡ ਤੇ ਬਈ ਆਪਣਾ ਘਰ।
ਠੀਕ ਆ, ਤੇ ਅੱਜ ਕਿੰਨੇ ਨਗ ਆ ਬਾਈ ਆਪਣੇ ਕੋਲ?
ਬਈ ਤਿੰਨ ਗਾਵਾਂ ਵੱਡੀਆਂ ਤੇ ਦੋ ਬੱਚੇ ਆ ਛੋਟੇ ਜੀ, ਛੋਟਾ ਛੋਟਾ ਮੁੱਲ ਆ ਬੱਚਿਆਂ ਦਾ।
ਠੀਕ ਆ, ਠੀਕ ਆ। ਤੇ ਜਰਸੀ ਦੀ ਗੱਲ ਕਰੀਏ ਬਈ, ਇਹ ਕਿੰਨਵਾਂ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਬਈ।
ਠੀਕ ਹੈ। ਕਿੰਨਾ ਟਾਈਮ ਹੋ ਗਿਆ ਬਈ ਦੂਜੇ ਸੂਈ ਸੂਈ ਨੂੰ?
ਇਹ ਰਾਤ ਹੀ ਸੂਈ ਆ ਬਈ।
ਰਾਤ ਹੀ ਸੂਈ ਹੈ।
ਹਾਂਜੀ, ਅਰਜੂ ਕੰਪਲੀਟ ਆ ਤੇ ਆਪਣੇ ਕੋਲ ਵੀਡੀਓ ਹੈਗੀ ਸਾਰੀ।
ਠੀਕ ਆ, ਬੱਚਾ ਵੱਛੀ ਹੈ ਹਨਾ ਬਾਈ?
ਹਾਂ, ਮਗਰ ਵੱਛੀ ਨੂੰ ਜਾਣ ਤਾਂ ਪਰ ਜੇ ਜਾਂ ਆਪਦਾ ਫੇਸ ਉਹੋ ਜਿਹੀ ਵੱਛੀ ਆ, ਬਹੁਤ ਸੋਹਣੀ ਵੱਛੀ ਆ ਬਈ।
ਠੀਕ ਆ, ਸਹੀ ਗੱਲ ਆ, ਵੱਛੀ ਬਹੁਤ ਸੋਹਣੀ ਆ।
ਹਾਂ,
ਤੇ ਦੁੱਧ ਦੀ ਗੱਲ ਕਰੀਏ ਵੀ ਦੂਜੇ ਸੂਏ ਹੁਣ ਕਿੰਨਾ ਅਨੁਮਾਨ ਹੈ ਇਹਦਾ, ਕਿੰਨਾ ਪਾ ਦੂਗੀ ਦੁੱਧ?
ਇਹ ਵੀਰੇ ਚਾਹੀਦਾ ਹਵਾਨੇ ਦੇ ਹਿਸਾਬ ਨਾਲ ਸਤਾਰਾਂ ਕੁ ਲੀਟਰ ਦੁੱਧ, ਪੰਦਰਾਂ ਤੋਂ ਬਾਹਰ ਰਹੂਗੀ, ਵੀਹ ਦੇ ਅੰਦਰ ਰਹੂਗੀ, ਆਪਾਂ ਵੀਹ ਨਹੀਂ ਕਹਿ ਕੇ ਦਿੰਦੇ।
ਸਤਾਰਾਂ ਲੀਟਰ। ਠੀਕ ਆ।
ਹਾਂ,
ਲਓ ਵੀ ਸਤਾਰਾਂ ਦੇ ਲਗਭਗ ਬਾਈਆਂ ਦਾ ਇਹਨੇ ਦੁੱਧ ਪਾ ਦੇਣਾ। ਬਾਕੀ ਫੇਸ ਕੁਆਲਿਟੀ ਦੀ ਨਾ ਬਹੁਤ ਚੰਗੀ ਆ, ਜਰਸੀ ਅੰਗ ਦੇ ਵਿੱਚ ਆ ਪਿਓਰ। ਕੱਦ ਕਾਠ ਦੀ ਗੱਲ ਕਰੀਏ ਨਾ, ਮੀਡੀਅਮ ਕੱਦ ਕਾਠ ਦੇ ਵਿੱਚ ਆ ਦੋਸਤੋ। ਤੇ ਹਵਾਨਾ ਕਰਮ ਵਾਲੀ ਦਾ ਬਹੁਤ ਸੋਹਣਾ, ਦੇਖ ਸਕਦੇ ਆ, ਪੂਰਾ ਫਿਟਿੰਗ ਵਾਲਾ ਹਵਾਨਾ ਸੋਹਣਾ। ਕੱਲ ਦੀ ਸੂਈ ਹੈ, ਬਾਈਆਂ ਦਾ ਜੇਰ ਜੂਰਨ ਨੂੰ ਓਕੇ ਆ। ਕੋਈ ਵੀਰ ਦੂਰ ਨੇੜੇ ਤੋਂ ਆਉਂਦਾ ਆਪ।
ਬਾਕੀ ਠੰਡੀ ਠੁੰਡੀ ਬਹੁਤ ਹੋਵੇ ਕਰਮ ਵਾਲੀ, ਚਵਾਈ ਦੀ ਧਾਰਾਂ ਦੀ ਆਪਣੀ ਗਾਰੰਟੀ ਆ ਵੀਰੇ, ਆਪਾਂ ਚੋਲੀ ਆ।
ਠੀਕ ਠੀਕ ਆ। ਲਓ ਬਈ ਬਾਈਆਂ ਦਾ ਨਾ ਠੰਡੀ ਸੀਲ ਦੀ ਗੱਲ ਕਰੀਏ, ਠੰਡੀ ਸੀਲ ਬਹੁਤ ਆ।
ਹਾਂ, ਤੇ ਆਪਾਂ ਇੱਕ ਚਵਾਈ ਵੀ ਕਰ ਰਹੇ ਨਾ, ਧਾਰਾਂ ਦੀ ਚਵਾਈ ਦੀ ਗਾਰੰਟੀ ਆ, ਪਸਮਾਂ ਪਸੂਮ ਬਹੁਤ ਵਧੀਆ ਤੇ ਬਾਕੀ ਚਵਾਈ
ਠੀਕ ਆ, ਬਾਕੀ ਫੇਸ ਚੈੱਕ ਕਰੋ, ਬਹੁਤ ਸੋਹਣੀ ਦੋਸਤੋ ਜਾਤ ਕੁਆਲਿਟੀ ਵਾਲੀ ਵਹਿੜ ਆ, ਪਿਓਰ ਜਰਸੀ ਤੇ ਥਣ ਹੱਥੀ ਚਵਾਈ ਵਾਲਾ। ਦੋਨੇ ਪਾਸਿਆਂ ਤੋਂ ਨਾ ਤੁਹਾਨੂੰ ਜੱਜਮੈਂਟ ਥਣਾਂ ਦੀ ਕਰਾਉਣੇ ਆ। ਸੋਹਣਾ ਥਣ ਆ ਹੱਥੀ ਚਵਾਈ ਵਾਲਾ, ਕੋਈ ਛੋਟਾ ਨਹੀਂ, ਦੇਖ ਸਕਦੇ ਹੋ। ਤੇ ਨਾੜਾਂ ਚੈੱਕ ਕਰ ਸਕਦੇ ਹਵਾਨੇ ਤੇ। ਅੱਛਾ ਸੂਆ ਸੂਈ ਆ। ਤੇ ਬਾਈ ਇਹਦੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਕੀ ਰੇਟ ਕਰ?
ਵੀਰੇ ਮੁੱਲ ਤਾਂ ਮੰਨ ਲਾ ਹੁਣ ਜਰਸੀ ਵੱਛੀ ਮਗਰ ਸੂਈ ਆ, ਇੱਕ ਤਾਜੀ ਇੱਕ ਮਗਰ ਵੱਛੀ ਆ।
ਠੀਕ ਆ ਬਾਈ।
ਇਹੋ ਜਿਹੀ ਮੰਗਣ ਦਾ ਪਝੱਤਰ ਮੁੱਲ ਕਰਦੇ ਆ, ਪਰ ਸੱਤਰ ਚੋਂ ਮਾਨਤਾਨ ਕਰਕੇ ਆਪਾਂ ਜੈਸ ਨੂੰ ਸਤਾਹਠ ਹਜ਼ਾਰ ਦੀ ਦੇ ਦਾਂਗੇ।
ਠੀਕ ਆ,
ਹਾਂ, ਮੰਗਣ ਨੂੰ ਪਝੱਤਰ ਮੰਗ ਲਗੇ, ਸੱਤਰ ਮੰਗ, ਸਤਾਹਠ ਹਜ਼ਾਰ ਦੀ ਹਾਂ ਨਾ ਹੈ।
ਸਤਾਹਠ ਹਜ਼ਾਰ ਦੀ। ਠੀਕ ਆ, ਠੀਕ। ਲਓ ਵੀ ਸਤਾਹਠ ਹਜ਼ਾਰ ਦਾ ਰੇਟ ਆ, ਥੋੜਾ ਬਹੁਤ ਮੌ
ਗਾਂ ਮਹਿੰਗੀ ਪਤਾ ਮਸਾਂ ਭਾਲੀ ਆ, ਜਰਸੀ ਵੈੜ ਨਿਕਲਦੀ ਬਹੁਤ ਘੱਟ ਆ।
ਸਹੀ ਗੱਲ ਆ, ਜਰਸੀ ਵਾਕਈ।
ਬਾਕੀ ਠੰਡੀ ਬਹੁਤ ਆ, ਚਵਾਈ ਬਹੁਤ ਚੰਗੀ ਆ।
ਬੱਚਾ ਬੜਾ ਮਗਰ ਵੀ ਬੱਚਾ।
ਸਹੀ ਗੱਲ ਆ। ਲਓ ਵੀ ਮੌਕੇ ਤੇ ਹੋ ਸਕਦਾ ਥੋੜਾ ਬਹੁਤ ਮਾਨਤਾਨ ਹੋ ਜੇ, ਬਾਕੀ ਬਾਈ ਦੇ ਨਾ ਰੇਟ ਜਾਇਜ਼ ਹੀ ਆ। ਵੱਛੀ ਬਹੁਤ ਸੋਹਣੀ ਆ ਮਗਰ, ਬਾਕੀ ਆਪ ਚੰਗੀ ਆ ਵੈੜ, ਦੂਜਾ ਸੂਆ ਹੀ ਸੂਈ ਆ। ਤੇ ਇਸ ਤੋਂ ਅੱਗੇ ਐਰ ਸ਼ਹਿਰ ਰੰਗ ਦੇ ਵਿੱਚ ਵੈੜ ਹੈਗੀ ਆ, ਇਹਦੇ ਬਾਰੇ ਜਾਣਕਾਰੀ ਲੈਣੀ ਬਾਈ। ਇਹ ਵੀ ਹੁਣੇ ਸੂਈ ਆ?
ਇਹ ਵੀਰੇ ਹੁਣੇ ਸੂਈ, ਉਹ ਬੈਠਾ ਬੱਚਾ ਮਗਰ, ਇਹਨੂੰ ਬੱਚਾ ਇੱਕ।
ਠੀਕ, ਵੱਛਾ ਦਿੱਤਾ।
ਹਾਂ, ਇਹਦੇ ਜੇਰ ਪੈਣੀ ਆ, ਆਪਾਂ ਜਦ ਪੈ ਗਈ ਆਪਾਂ ਵੀਡੀਓ ਬਣਾ ਕੇ ਰੱਖਣ ਵਾਲੇ ਨੂੰ ਦਿਖਾ ਦਾਂਗੇ ਦੂਜਾ ਸੂਆ ਵੀ ਹੈ।
ਠੀਕ ਆ। ਲਓ ਬਈ, ਦੇਖ ਸਕਦੇ ਆ ਸੋਹਣਾ ਕੱਦ ਕਾਠ ਐਰ ਸ਼ਹਿਰ ਅੰਗ ਦੇ ਵਿੱਚ ਹੈਗੀ ਆ। ਹਵਾਨਾ ਕਰਮ ਵਾਲੀ ਨੇ ਇਹਨੇ ਵੀ ਸੋਹਣਾ ਤਿਆਰ ਕੀਤਾ ਹੋਇਆ, ਦੇਖ ਸਕਦੇ ਆ ਪੂਰਾ ਫਿੱਟ ਹਵਾਨਾ, ਬਿਲਕੁਲ ਤਾਜੀ ਸੂਈ ਆ ਦੋਸਤੋ। ਵੱਛੇ ਨੂੰ ਜਨਮ ਦਿੱਤਾ, ਕੱਦ ਕਾਠ ਸੋਹਣਾ ਦੋਸਤੋ, ਸੋਹਣੀ ਰੰਗਬਾਜ਼।
ਬਾਕੀ ਠੰਡੀ ਠੰਡੀ ਬਾਈ ਇਹ ਵੀ ਬਹੁਤ ਆ।
ਬਾਕੀ ਨਵਾਈ ਧਵਾਈ ਇਸੇ ਕਰਕੇ ਨਹੀਂ, ਤਾਜੀ ਸੂਈ ਆ, ਚਮਕ ਦਮਕ ਬਹੁਤ ਆ ਵੈਸੇ।
ਬਾਕੀ ਵੀ ਇਹ ਜਿਹਾ ਪ੍ਰਿੰਟ ਮਿਲਦਾ ਨੇ, ਇਹ ਪ੍ਰਿੰਟ ਸਾਰਿਆਂ ਨਾਲੋਂ ਸੋਹਣਾ, ਜਰਸੀ ਦਾ ਵੀ ਚੰਗਾ ਪ੍ਰਿੰਟ ਹੈ।
ਸਹੀ ਗੱਲ, ਸਹੀ ਗੱਲ ਆ। ਤੇ ਬਾਕੀ ਬਈ ਇਹ ਸੂਆ ਦੂਜਾ ਸੂਈ ਆ?
ਹਾਂ, ਦੂਜਾ ਸੂਆ ਸੂਈ ਆ ਬਾਈ। ਬਾਕੀ ਠੰਡੀ ਬਹੁਤ ਆ ਕਰਮ ਵਾਲੀ, ਜੋ ਮਰਜ਼ੀ ਧਾਰਾਂ ਮਾਰ
ਠੀਕ ਆ। ਲਓ ਬਈ, ਧਾਰਾਂ ਚੈੱਕ ਕਰੋ, ਵਾਕਈ ਦੋਸਤੋ ਬਹੁਤ ਮੋਟੀਆਂ ਧਾਰਾਂ ਚੈੱਕ ਕਰੋ।
ਚਵਾਈ ਇੱਕ ਮੋਟੀ ਧਾਰ ਆ।
ਬਾਕੀ ਕਰਮਾਂ ਵਾਲੀ ਹੈ ਵੀ ਪੋਲੀ ਆ, ਚੈੱਕ ਕਰ ਸਕਦੇ ਆ।
ਕਰਾਂ ਤੁਹਾਨੂੰ ਪੋਲੀ ਚਵਾਈ ਆ।
ਠੀਕ ਆ ਬਈ, ਬਾਕੀ ਫੇਸ ਚੰਗਾ, ਕੱਦ ਕਾਠ ਠੀਕ ਹੈ।
ਇਹਦਾ ਮੁੱਲ ਵੀ ਬਾਈ ਛੋਟਾ ਆ ਮੁੱਲ ਯਾਰ, ਜੇ ਪ੍ਰਿੰਟ ਵਾਲੀ ਇੰਨੀ ਬੱਚੀ ਅਗਲਾ ਪੈਂਹਠ ਹਜ਼ਾਰ ਤੋਂ ਘੱਟ ਦਿੰਦੇ ਨੇ, ਆਪਾਂ ਬਾਹਠ ਹਜ਼ਾਰ ਮੁੱਲ ਕਰਦੇ ਹਾਂ, ਸੱਠ ਦੀ ਦੇ ਦਾਂ।
ਠੀਕ। ਲਓ ਬਈ, ਬਾਹਠ ਹਜ਼ਾਰ ਦੀ ਬਿਲਕੁਲ ਤਾਜੀ ਸੂਈ ਮਿਲ ਜਾਣੀ ਹੈ ਤੁਹਾਨੂੰ। ਵਾਕਈ ਦੋਸਤੋ ਬਿਲਕੁਲ ਸਾਫ਼ ਵਹਿੜ ਆ, ਸੋਹਣੀ ਵਹਿੜ ਆ, ਕੱਦ ਕਾਠ ਸੋਹਣਾ ਤੇ ਬੱਚਾ ਆਹ ਚੈੱਕ ਕਰ ਸਕਦੇ ਆ, ਹਜੇ ਜੇਰ ਪੈਣੀ ਬਾਕੀ ਆ। ਜਦੋਂ ਨੂੰ ਆਪਾਂ ਵੀਡੀਓ ਅਪਲੋਡ ਕਰਨੀ ਉਦੋਂ ਨੂੰ ਤਕਰੀਬਨ ਇਹਦੀ ਜੇਰ ਪੈ ਜਾਣੀ ਆ। ਤੇ ਬਾਈ ਤੋਂ ਵੀਡੀਓ ਲੈ ਲਓ ਜੀ, ਬਾਈਆਂ ਦਾ ਵੀਡੀਓ ਨਾ ਆਪਾਂ ਬਣਾ ਲੈਣੀ ਹੈ ਜੀ। ਰੇਟ ਕੀ ਦੱਸਿਆ ਸੀ ਬਾਈ ਇਹਦਾ?
ਇਹ ਵੀਰੇ ਬਾਹਠ ਹਜ਼ਾਰ ਮੁੱਲ ਕਰਦੇ ਆ ਤੇ ਸੱਠ ਦੀ ਦੇ ਦਾਂਗੇ।
ਠੀਕ ਠੀਕ ਆ। ਲਓ ਬਈ, ਸੱਠ ਹਜ਼ਾਰ ਦੀ ਹੋ ਜੂਗੀ ਬਾਈਆਂ ਦਾ, ਮੌਕੇ ਤੇ ਫਿਰ ਵੀ ਮਾਨਤਾਨ ਹੋ ਜਾਂਦਾ ਹੁੰਦਾ। ਤੇ ਇਸ ਤੋਂ ਅੱਗੇ ਵੀ ਤਿੰਨ ਨੰਬਰ ਦੀ ਗੱਲ ਕਰੀਏ,
ਇਹ ਵੀ ਵੀਰੇ ਅਹ, ਬਹੁਤ ਚੰਗੀ ਵੈੜ ਲਾਲ ਹੈ, ਸ਼ਹਿਰ ਚ ਹੀ ਆ ਜਾਂਦੀ ਹੈ।
ਐਰ ਸ਼ਹਿਰ ਤੇ ਜਰਸੀ ਦਾ ਅੰਗ ਹੈ।
ਹਾਂ, ਕੱਚੀ ਜ਼ਰੂਰ ਆ, ਸੱਤ ਅੱਠ ਦਿਨ ਜੇ ਦਸ ਹੋ ਸਕਦਾ ਦਸ ਦਿਨ ਲੈ ਜੇ, ਬਣੂਗੀ ਬਹੁਤ ਵੈੜ।
ਠੀਕ ਠੀਕ ਆ,
ਪਲਾਟ ਬਣਦੇ ਨੇ ਵੀਰੇ, ਬਹੁਤ ਚੰਗਾ ਬਣਦਾ।
ਸਹੀ, ਠੀਕ ਆ। ਤੇ ਸੂਆ ਬਈਏ ਨੇ ਕਿੰਨਵਾਂ ਸੂਣਾ?
ਇਹਨੇ ਦੂਜਾ ਸੂਆ ਹੀ ਸੂਣਾ ਵੀਰੇ।
ਠੀਕ ਆ, ਦੂਜਾ ਸੂਏ ਇਹਨੇ ਸੂਣਾ।
ਹਾਂਜੀ,
ਲਓ ਵੀ ਪਹਿਲਾਂ ਤੋੜ ਕੇ ਤੁਹਾਨੂੰ ਵਿਖਾਉਣੇ ਆ। ਹਵਾਨਾ ਨਾ ਕਰਮਾਂ ਵਾਲੀ ਨੇ ਸੋਹਣਾ ਬਣਾ ਜਾਣਾ, ਕਿਉਂਕਿ ਦਸ ਦਿਨ ਪਾਈ ਜਾਂਦਾ ਨਾ, ਹਜੇ ਇਹਨੇ ਲੈ ਜਾਣੇ ਆ। ਦੇਖ ਸਕਦੇ ਕੱਦ ਕਾਠ ਸੋਹਣਾ ਜੀ।
ਪ੍ਰਿੰਟ ਬਹੁਤ ਸੋਹਣਾ ਵੀ, ਰੰਗ ਇਹਦਾ ਵੀ ਬਹੁਤ ਸੋਹਣਾ, ਇਹ ਰੰਗ ਫਿਰ ਪਤਾ ਕਦੇ ਕਦੇ ਮਿਲਦੇ ਨੇ।
ਹਾਂ ਸਹੀ, ਸਹੀ ਗੱਲ ਆ। ਫੇਸ ਨਹੀਂ ਵੇਖੋਗੇ ਨਾ, ਐਰ ਸ਼ਹਿਰ ਰੰਗ ਦੇ ਵਿੱਚ ਆ। ਤੇ ਭਾਵੇਂ ਦੀ ਕੋਈ ਵੀਰ ਜਰਸੀ ਦਾ ਸੀਮਨ ਲਵਾ ਲਏ ਨੇ, ਜਰਸੀ ਦਾ ਹੀ ਬੱਚਾ ਬੱਚਾ ਸਹੀ ਦੇਣਾ, ਪਿਓਰ ਦੇ ਦੂਗੀ। ਐਰ ਸ਼ਹਿਰ ਦਾ ਲਵਾਤਾ ਤਾਂ ਐਰ ਸ਼ਹਿਰ ਦਾ ਬੱਚਾ ਵੀ ਦੇ ਦੂਗੀ। ਇਹ ਦੁੱਧ ਕਿੰਨਾ ਪਾ ਦੂ ਬਈ?
ਇਹ ਵੀਰੇ ਸਤਾਰਾਂ ਅਠਾਰਾਂ ਲੀਟਰ ਪਾਉਣਾ ਚਾਹੀਦਾ, ਇਹ ਬਣੂਗੀ ਬਹੁਤ ਵੈੜ, ਕੱਚੀ ਆ।
ਸਹੀ ਗੱਲ ਆ। ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ, ਬਾਕੀ ਹਜੇ ਨਾ ਢਿੱਲਾ ਪਿਆ ਹਵਾਨਾ। ਜਦੋਂ ਇੱਥੇ ਆਉਂਗੇ ਤੁਹਾਨੂੰ ਅਨੁਮਾਨ ਹੋਊਗਾ ਵਾਕਈ ਦੋਸਤੋ ਢਿੱਲਾ ਪਿਆ ਅਨੁਮਾਨ ਹਵਾਨਾ ਨਾ।
ਬਾਕੀ ਵੈੜ ਵੀਰੇ ਰਾਜੀ ਜਾਣ ਵਾਲੀ ਆ।
ਸਹੀ ਗੱਲ ਆ। ਬਾਕੀ ਥਣ ਤੁਹਾਨੂੰ ਚੈੱਕ ਕਰਾ ਦਿੰਦੇ ਆ, ਅਨੁਮਾਨ ਹੋਊਗਾ।
ਇਹਦੇ ਰੇਟ ਦੀ ਗੱਲ ਕਰੀਏ ਤਾਂ ਬਈ ਇਹਦਾ ਰੇਟ ਕੀ ਕਰਾਂਗੇ?
ਇਹ ਵੀਰੇ ਜਦੋਂ ਤਿਆਰ ਹੋ ਗਈ, ਤੈਨੂੰ ਪਤਾ ਸੱਤਰ ਦੇ ਰੇਟ ਲੱਗ ਗਏ ਨਾ, ਅੱਜ ਆਪਾਂ ਪੈਂਹਠ ਚੋਂ ਮਾਨਤਾਨ ਕਰ ਦਾਂਗੇ ਹੁਣ ਦੱਸ ਦੋ।
ਠੀਕ ਆ, ਪੈਂਹਠ ਚੋਂ ਇਹਦਾ ਮਾਨਤਾਨ ਹੋ ਜੂ।
ਹਾਂ, ਮਤਲਬ ਜੇ ਪੈਂਟ ਵਾਲੀ ਬੈਠ ਕਦੇ ਕਦੇ ਮਿਲਦੀ ਹੈ।
ਲਓ ਬਈ, ਸਹੀ ਗੱਲ ਆ। ਲਓ ਵੀ ਪੈਂਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਇਹ ਤਿੰਨ ਵਹਿੜਾਂ ਸੀ, ਇਸ ਤੋਂ ਅੱਗੇ ਦੋ ਵੱਛੀਆਂ ਬਾਈ ਕੋਲੇ।
ਦੋ ਬੱਚੀਆਂ ਬਾਈ, ਇਹ ਜਰਸੀ ਵੱਛੀ ਆ ਤੇ ਦੂਜੀ ਜਰਸੀ ਚ ਕ੍ਰੋਸ ਆ ਕਾਲੇ ਰੰਗ ਦੇ।
ਸਹੀ ਗੱਲ।
ਤੇ ਦੋਨੇ ਬੱਚੇ ਦੇਣੇ ਇਕੱਠੇ ਆ ਵੀਰੇ, ਦਸ ਹਜ਼ਾਰ ਦੇ ਦੇ।
ਦਸ ਹਜ਼ਾਰ ਦੇ। ਲਓ ਵੀ ਜਿਹੜੇ ਵੱਛੀਆਂ ਭਾਲਦੇ ਨਾ, ਛੋਟਾ ਜਿਹਾ ਭਾਅ ਵਾਕਈ ਬਾਈ,
ਥੋੜਾ ਜਿਹਾ ਭਾਅ ਦੋਨਾਂ ਦਾ ਜਿਹੜਾ ਬੰਦਾ ਖਿੱਚੂਗਾ ਤਾਂ ਮਿਲੇਗਾ। ਕੱਲੀ ਵੱਛੀ ਦਸ ਹਜ਼ਾਰ ਦੀ, ਕੱਲੀ ਵੱਛੀ।
ਛੋਟਾ ਜਿਹਾ ਭਾਅ ਵਾਕਈ ਦੋਸਤੋ।
ਚਾਰ ਚਾਰ ਥਣਾਂ ਵਾਲੇ ਉਹ ਤੇ ਕੋਰਸ ਆ।
ਠੀਕ ਆ, ਲਓ ਵੀ ਚਾਰ ਚਾਰ ਹੀ ਥਣ ਆ। ਤੇ ਬਾਕੀ ਜਿਹੜੇ ਵੀਰ ਦੇ ਪਸੰਦ ਹੋਵੇ ਇਹਨਾਂ ਚੋਂ ਤੇ ਜੋੜਾ ਹੀ ਬਾਈਆਂ ਦਾ ਦੇ ਦਿਆਂਗੇ ਦਸ ਹਜ਼ਾਰ ਦਾ। ਬਾਕੀ ਮੌਕੇ ਤੇ ਮਾਨਤਾਨ ਹੋ ਜਾਂਦਾ ਹੁੰਦਾ। ਜਿਹੜੇ ਵੀਰ ਦੇ ਦੋਨਾਂ ਚੋਂ ਪਸੰਦ ਹੋਵੇ ਤਾਂ ਸੰਪਰਕ ਕਰ ਲਿਓ, ਸ਼ਹਿਰ ਜੈਤੋ। ਤੇ ਇਹ ਤਿੰਨ ਨਗ ਸੀ, ਤਿੰਨਾਂ ਦੀ ਡਿਟੇਲ ਤੁਹਾਨੂੰ ਲੈਤੀ ਹੈ, ਰੇਟ ਪੁੱਛਦੇ ਆ। ਬਾਕੀ ਤੁਸੀਂ ਸੂਈਆਂ ਸਮਾਈਆਂ ਦੀ ਇੱਥੇ ਚਵਾਈ ਕਰਕੇ ਵੇਖ ਸਕਦੇ ਆ ਤੇ ਗੱਭਣ ਦੀ ਆਪਦੀ ਇੱਥੇ ਤਸੱਲੀ ਕਰ ਸਕਦੇ ਆ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।